ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਿਲਾਈ ਕਢਾਈ ਆਈਡੀਆ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜੀਆਂ ਭੈਣਾਂ ਘਰ ਵਿੱਚ ਸਿਲਾਈ ਕਰਦੀਆਂ ਨੇ, ਉਹ ਓਵਰਲੌਕ ਤੋਂ ਕਿਵੇਂ ਬਚਣ। ਤੇ ਮੈਂ ਜੀ ਨਵੇਂ ਤਰੀਕੇ ਨਾਲ ਓਵਰਲੌਕ ਤੋਂ ਬਚਣ ਲਈ ਨਵਾਂ ਤਰੀਕਾ ਅਪਣਾਇਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਤੁਸੀਂ ਦੇਖੋ ਜੀ। ਚਲੋ ਦੇਖੋ ਜੀ, ਆਪਾਂ ਨੇ ਆਹ ਸਲਵਾਰ ਬਣਾ ਲਈ, ਠੀਕ ਹੈ ਜੀ। ਦੇਖੋ, ਇਹਦੇ ਧਾਗੇ ਨਿਕਲੇ ਹੋਏ ਨੇ ਜੀ ਬਲਾਂ ਦੇ ਬਹੁਤ ਜ਼ਿਆਦਾ, ਠੀਕ ਹੈ ਜੀ। ਜਿਹੜੀ ਆਪਾਂ ਸਲਾਈਆਂ ਲਾਈਆਂ ਨੇ ਜੀ, ਸਾਰੀਆਂ ਇਹ ਬੰਦ ਕਰਤੀਆਂ। ਦੇਖੋ, ਇਹਦੇ ਵਿੱਚੋਂ ਕੋਈ ਧਾਗਾ ਨਹੀਂ ਨਿਕਲ ਰਿਹਾ। ਉਸ ਤੋਂ ਬਾਅਦ ਜਿਹੜੀ ਆਪਾਂ ਹੈ ਜੀ ਝੋਲੀ ਦੀ ਸਿਲਾਈ ਲਗਾਈ ਹੈ ਜੀ, ਇਸ ਵਿੱਚੋਂ ਵੀ ਕੋਈ ਮਤਲਬ ਧਾਗਾ ਨਹੀਂ ਨਿਕਲ ਰਿਹਾ। ਤੇ ਹੁਣ ਰਹਿ ਗਈ ਜੀ ਬਲਾਂ ਦੀ ਗੱਲ। ਇਹ ਮੇਰਾ ਕਾਟਨ ਦਾ ਸੂਟ ਆ ਤੇ ਮਸਲੀਨ ਦਾ ਸੂਟ ਲਿਆ ਇਹ ਮੈਂ ਦੁਪੱਟਾ ਸੂਟ। ਤੇ ਬਸ ਮੈਂ ਥੋੜ੍ਹੀ ਜਿਹੀ ਓਵਰਲੌਕ ਵਾਲੀ ਮਸ਼ੀਨ ਹੈ ਨਹੀਂ, ਮੈਂ ਖੁਦ ਦੇ ਘਰ ਦੇ ਕੱਪੜੇ ਸਿਲਾਈ ਕਰਦੀ ਹਾਂ, ਤੇ ਇਸ ਕਰਕੇ ਮੈਂ ਅੱਜ ਤੁਹਾਨੂੰ ਦੱਸਾਂਗੀ ਕਿ ਇਸ ਤੋਂ ਆਪਾਂ ਕਿਵੇਂ ਬਚਿਆ ਜਾਵੇ। ਤੇ ਜਿਹੜੇ ਲਾਈਨਿੰਗ ਵਾਲੇ ਸੂਟ ਹੁੰਦੇ ਨੇ, ਉਹਨਾਂ ਤੋਂ ਆਪਾਂ ਬੰਦ ਲਾਈਨਿੰਗ ਲਾ ਕੇ ਓਵਰਲੌਕ ਤੋਂ ਬਚ ਸਕਦੇ ਹਾਂ। ਉਹ ਵੀ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂੰਗੀ। ਜੇ ਤੁਹਾਡੇ ਕਿਸੇ ਭੈਣਾਂ ਨੂੰ ਨਹੀਂ ਆਉਂਦਾ ਤਾਂ ਮੈਂ ਤੁਹਾਨੂੰ ਆਹ ਵਾਲੇ ਧਾਗੇ ਹਟਾਉਣ ਦੀ, ਬੰਦ ਕਰਨ ਦੀ ਨਵੀਂ ਟ੍ਰਿਕ ਦੱਸਦੀ ਹਾਂ ਜੀ। ਜੇ ਤੁਹਾਨੂੰ ਪਸੰਦ ਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਦੇਖੋ ਜੀ, ਡੇਢ ਇੰਚ ਤੋਂ ਦੋ ਇੰਚ ਆਪਾਂ ਨੇ ਚੌੜੀ ਪੱਟੀ ਲੈਣੀ ਹੈ ਜੀ, ਠੀਕ ਹੈ ਜੀ। ਦੋ ਇੰਚ ਚੌੜੀ ਪੱਟੀ ਆਪਾਂ ਜਿੰਨੀ ਤੁਹਾਡੀ ਬੈਲਟ ਆ, ਬੈਲਟ ਦੇ ਹਿਸਾਬ ਨਾਲ ਲੈਣੀ ਹੈ ਜੀ। ਜੇ ਪੱਚੀ ਇੰਚ ਆ ਤਾਂ ਪੱਚੀ ਲੈਣੀ ਆ ਜੀ, ਜੇ ਚੌਵੀ ਆ ਤਾਂ ਚੌਵੀ ਲੈਣੀ ਆ। ਜਿੰਨੀ ਵੀ ਮਤਲਬ ਤੁਹਾਡੀ ਬੈਲਟ ਆ ਜੀ, ਉਹਨਾਂ ਤੁਸੀਂ ਆਹ ਵਾਲੀ ਦੋ ਤੋਂ ਡੇਢ ਇੰਚ ਚੌੜੀ ਪੱਟੀ ਲੈਣੀ ਆ। ਮੇਰੇ ਕੋਲ ਇੰਨੀ ਚੌੜੀ ਹੈ ਨਹੀਂ ਸੀ ਜੀ ਲੰਬਾਈ, ਮੈਂ ਇਸ ਵਿੱਚ ਜੋੜ ਪਾ ਲਏ, ਠੀਕ ਹੈ ਜੀ। ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਆਪਾਂ ਨੇ ਕਰਨਾ ਕੀ ਆ। ਦੇਖੋ ਜੀ, ਇੱਕ ਜੋੜ ਮੈਂ ਲੰਬਾਈ ਵਧਾਉਣ ਵਾਸਤੇ ਜੀ ਜੋੜ ਲਾਇਆ। ਦੇਖੋ ਜੀ, ਦੇਖੋ ਜੀ, ਹੁਣ ਮੈਂ ਇਹ ਜੋੜ ਲਾ ਕੇ ਇਸ ਦੀ ਲੰਬਾਈ ਪੂਰੀ ਵਧਾ ਲਈ ਹੈ ਜੀ। ਵੈਸੇ ਮੈਂ ਮਿਣੀ ਨਹੀਂ ਹੈਗੀ, ਪਤਾ ਨਹੀਂ ਵੱਧ ਹੋਊ ਜਾਂ ਘੱਟ ਹੋਊ। ਦੇਖੋ ਮੇਰੀਆਂ ਸਾਰੀਆਂ ਭੈਣਾਂ ਨੇ ਕਰਨਾ ਕੀ ਆ, ਇੱਕ ਸਿਰੇ ਤੋਂ ਰੱਖਣੀ ਆ ਪੱਟੀ, ਸਲਵਾਰ ਰੱਖਣੀ ਆ ਜੀ ਇੱਦਾਂ। ਸਲਵਾਰ ਦੇ ਜਿਹੜੇ ਆਹ ਵਾਲੇ ਵਲਾਂ ਵਾਲੀ ਸਿਲਾਈ ਆ ਜੀ, ਇਹਨੂੰ ਮਸ਼ੀਨ ਦੇ ਰੱਖ ਲੈਣਾ ਨੀਚੇ, ਉੱਪਰ ਰੱਖ ਲੈਣੀ ਹੈ ਜੀ ਆਹ ਪੱਟੀ। ਜੇ ਕੋਈ ਭੈਣ ਜ਼ਿਆਦਾ ਮਤਲਬ ਐਕਸਪਰਟ ਆ ਜੀ, ਉਹ ਫਿਰ ਦੋਨੀ ਸਾਈਡ ਰੱਖ ਕੇ ਵੀ ਸਿਲਾਈ ਇੱਕ ਲਾ ਸਕਦੀ ਆ। ਪਰ ਜੇ ਕਿਸੇ ਭੈਣ ਨੂੰ ਦਿੱਕਤ ਆਉਂਦੀ ਆ ਤਾਂ ਦੇਖੋ ਜੀ, ਪਹਿਲਾਂ ਉਹ ਇੱਕ ਸਾਈਡ ਸਿਲਾਈ ਲਾਵੇ, ਠੀਕ ਹੈ ਜੀ। ਮੈਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਆ ਜੀ ਕਿਵੇਂ ਕਰਨਾ। ਇੱਕ ਸਾਈਡ ਆਪਾਂ ਨੇ ਪੱਟੀ ਰੱਖ ਕੇ ਨਾਲ ਨਾਲ ਬੈਲਟ ਦੇ ਲਗਾਉਂਦੇ ਜਾਣਾ।
ਦੇਖੋ ਜੀ, ਮੈਂ ਤੁਹਾਨੂੰ ਇਹ ਸਾਰੀ ਸਿਲਾਈ ਲਗਾ ਕੇ ਦਿਖਾਉਣੀ ਹੈ ਜੀ ਕਿਵੇਂ ਲਾਉਣੀ ਆ। ਚਲੋ ਜੀ, ਮੈਂ ਹਾਫ ਤੇ ਹੀ ਲਾ ਕੇ ਦਿਖਾਉਣੀ ਆ, ਜੇ ਜ਼ਿਆਦਾ ਟਾਈਮ ਲੱਗਦਾ ਦਿਸਦਾ ਤਾਂ ਮੈਂ ਤੁਹਾਨੂੰ ਲਾ ਕੇ ਦਿਖਾ ਰਹੀ ਹਾਂ ਵੀ ਕਿਵੇਂ ਕਰਨਾ। ਦੇਖੋ ਜੀ, ਆਹ ਆਪਾਂ ਸਾਰੀ ਨਾਲ ਨਾਲ ਜੜੀ ਜਾਣੀ ਆ ਜੀ ਪੱਟੀ ਪੁੱਠੀ ਕਰਕੇ ਜੀ, ਸਿੱਧੀ ਨਹੀਂ ਰੱਖਣੀ, ਇਹ ਪੱਟੀ ਪੁੱਠੀ ਰੱਖਣੀ ਆ ਜੀ ਤਾਂ ਕਿ ਜੋੜ ਅੰਦਰ ਆਉਣ। ਤੇ ਦੇਖੋ ਜੀ, ਇਹ ਆਪਾਂ ਜਿਹੜੀ ਬੈਲਟ ਤੇ ਬਲਾਂ ਦਾ ਦਾ ਜੋੜ ਹੈ ਜੀ, ਜਿੱਥੇ ਬੈਲਟ ਜੜੀ ਹੋਈ ਆ ਉਹਦੇ ਉੱਪਰ ਲਾ ਰਹੀ ਹਾਂ ਮੈਂ ਇਹ। ਦੇਖੋ ਜੀ, ਲਓ ਜੀ, ਆਹ ਆਪਣੀ ਇੱਥੇ ਤੱਕ ਸਿਲਾਈ ਆ ਗਈ। ਆਹ ਆਪਣੇ ਕੋਲੇ ਜਿਹੜੀ ਪੱਟੀ ਹੈ ਜੀ ਉਹ ਵੱਧ ਗਈ, ਵਾਧੂ ਹੋ ਗਈ, ਮਤਲਬ ਮਿਣ ਕੇ ਲਾਵੋ ਫਿਰ ਤੁਹਾਨੂੰ ਇਹ ਦਿੱਕਤ ਵੀ ਨਹੀਂ ਆਉਣੀ। ਤੇ ਜੇ ਤੁਸੀਂ ਮਿਣ ਕੇ ਲਾਵੋ ਫਿਰ ਤੁਹਾਨੂੰ ਇਹ ਮਤਲਬ ਗੱਲ ਤੋਂ ਐਂ ਹੋ ਜੂ ਵੀ ਹਾਂ ਇੰਨੀ ਕੁ ਇੰਨੇ ਇੰਚ ਲੱਗੂ। ਦੇਖੋ ਜੀ, ਇਹ ਆਪਾਂ ਨੇ ਪੱਟੀ ਲਾ ਲਈ ਜੀ। ਦੇਖੋ ਜੀ ਸਾਰੇ ਆਹ ਐਕਸਟਰਾ ਪੱਟੀ ਨੂੰ ਜੀ ਆਪਾਂ ਕੱਟ ਕਰਤਾ, ਠੀਕ ਹੈ ਜੀ। ਦੇਖੋ ਹੁਣ ਮੇਰੀਆਂ ਸਾਰੀਆਂ ਭੈਣਾਂ, ਇਹ ਆਪਾਂ ਪੱਟੀ ਇੱਕ ਸਾਈਡ ਲਾਈ ਸੀ, ਭਾਵੇਂ ਤੁਸੀਂ ਇੱਧਰਲੀ ਸਾਈਡ ਲਾ ਲਓ ਬਲਾਂ ਵਾਲੀ, ਭਾਵੇਂ ਤੁਸੀਂ ਬੈਲਟ ਵਾਲੀ ਸਾਈਡ ਲਾ ਲਓ। ਫਿਰ ਜੀ ਇਹ ਪੱਟੀ ਨੂੰ ਤੁਸੀਂ ਨੇ ਕਿਵੇਂ ਕਰਨਾ, ਆਹ ਦੇਖੋ ਜੀ, ਜਿਹੜੇ ਆਪਣੇ ਵਲ ਦਿਸ ਰਹੇ ਨੇ ਉਹ ਪੱਟੀ ਨੂੰ ਜੀ ਆਪਾਂ ਇਹਦੇ ਉੱਪਰ ਐਵੇਂ ਫੋਲਡ ਕਰ ਦੇਣਾ ਜੀ, ਠੀਕ ਹੈ ਜੀ। ਫੋਲਡ ਕਰਕੇ ਜੀ ਇੱਕ ਸਿਲਾਈ ਆਪਾਂ ਨੇ ਇਹਦੇ ਉੱਪਰ ਹੋਰ ਮਾਰ ਦੇਣੀ ਹੈ ਜੀ। ਦੇਖੋ ਜੀ ਸਾਰੇ ਜਾਣੇ, ਦੇਖੋ ਜੀ, ਦੇਖੋ ਵਲ ਬੰਦ ਹੋ ਰਹੇ ਨੇ, ਧਾਗੇ ਸਾਰੇ ਹਟ ਗਏ। ਆਹ ਦੇਖੋ ਜੀ, ਇਹ ਤੁਸੀਂ ਡੇਢ ਤੋਂ ਦੋ ਇੰਚ ਦੀ ਪੱਟੀ ਲੈਣੀ ਹੈ ਜੀ, ਡੇਢ ਤੋਂ ਦੋ ਇੰਚ, ਡੇਢ ਇੰਚ ਤਾਂ ਲੈਣੀ ਓ ਲੈਣੀ ਹੈ ਜੀ, ਡੇਢ ਤੋਂ ਘੱਟ ਹੋਵੇ ਨਾ ਫਿਰ ਆਸਾਨੀ ਨਾਲ ਮੁੜਨ ਦੇ ਵਿੱਚ ਕੋਈ ਦਿੱਕਤ ਨਹੀਂ ਰਹਿਣੀ। ਦੇਖੋ ਜੀ, ਦੇਖੋ ਜੀ, ਸਾਰੇ ਪਿੱਛੇ ਪਿੱਛੇ ਹੁਣ ਧਾਗੇ ਦਿਸਣੇ ਬੰਦ ਹੋ ਰਹੇ ਨੇ। ਆਹ ਦੇਖੋ ਜੀ, ਹੁਣ ਇਹਦੇ ਵਿੱਚੋਂ ਕੋਈ ਵੀ ਧਾਗਾ ਨਹੀਂ ਨਿਕਲਣਾ। ਨਾਲੇ ਜੀ ਬਹੁਤ ਜ਼ਿਆਦਾ ਮਜ਼ਬੂਤੀ ਬਣ ਗਈ ਤੁਹਾਡੀ ਸਲਵਾਰ ਦੀ, ਨਾਲੇ ਜੀ ਓਵਰਲੌਕ ਤੋਂ ਬਚ ਗਏ। ਝੋਲੀ ਵਾਲੀਆਂ ਸਿਉਣਾ ਮੈਂ ਸਾਰੀਆਂ ਬੰਦ ਲਾ ਲਈਆਂ ਜੀ। ਤੇ ਆਹ ਵਾਲੀ ਫਿਰ ਮੈਂ ਸਿਲਾਈ ਬਲਾਂ ਦੇ ਉੱਪਰ ਦੀ ਘੁਮਾ ਕੇ ਡੇਢ ਇੰਚ ਦੀ ਪੱਟੀ ਫੇਰਤੀ ਜੀ। ਹੁਣ ਤੁਸੀਂ ਮੈਨੂੰ ਸਾਰੀਆਂ ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸਿਓ ਵੀ ਮੇਰਾ ਤੁਹਾਨੂੰ ਇਹ ਆਈਡੀਆ ਕਿਵੇਂ ਲੱਗਿਆ। ਹੁਣ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਸਾਰੇ ਆਪਾਂ ਨੇ ਵਲ ਧਾਗੇ ਬੰਦ ਕਰਤੇ ਆ। ਮੈਂ ਤੁਹਾਨੂੰ ਦੂਜੀ ਸਲਵਾਰ ਵੀ ਦਿਖਾਈ ਆ। ਤੇ ਇਹ ਧਾਗਿਆਂ ਦੇ ਵਜ੍ਹਾ ਦੇ ਨਾਲ ਆਪਣੇ ਕਈ ਵਾਰ ਵਲ ਵੀ ਦਿੜ ਜਾਂਦੇ ਨੇ ਜੀ। ਬਸ ਐਂ ਓਵਰਲੌਕ ਕਰਾਉਣ ਦੀ ਲੋੜ ਨਹੀਂ ਹੈਗੀ। ਤੇ ਇਹ ਮੇਰੇ ਸੂਟ ਦੀ ਸਲਵਾਰ ਹੈ ਜੀ। ਤੇ ਆਹ ਦੇਖੋ ਜੀ, ਇਹਦੇ ਨਾਲ ਦਾ ਕਮੀਜ਼ ਆ ਕਢਾਈ ਵਾਲਾ ਸ਼ਿਮਰ ਕਾਟਨ ਦਾ, ਠੀਕ ਹੈ ਜੀ। ਇਹ ਵਾਲੀ ਇਹਦੇ ਨਾਲ ਦੀ ਮਸਲੀਨ ਦੀ ਦੁਪੱਟਾ ਲੈਤਾ ਮੈਂ। ਹਾਂਜੀ, ਗੋਲਡਨ ਪਾਈਪਿੰਗ ਨਾਲ ਇਹਨੂੰ ਮੈਂ ਤਿਆਰ ਕਰਿਆ। ਇਹ ਮੇਰਾ ਵਰਕ ਵਾਲਾ ਕਮੀਜ਼ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਮੇਰੇ ਨੂੰ ਕਰਿਓ, ਤਾਂ ਜੋ ਨਵੇਂ ਨਵੇਂ ਆਈਡੀਏ ਮੈਂ ਤੁਹਾਡੇ ਕੋਲੇ ਪਹੁੰਚਾ ਸਕਾਂ। ਜੇ ਸਬਸਕ੍ਰਾਈਬ ਕਰੋਗੇ ਜੀ ਤਾਂ ਹੀ ਮੇਰੇ ਆਈਡੀਏ ਤੁਹਾਡੇ ਕੋਲ ਪਹੁੰਚਣਗੇ। ਧੰਨਵਾਦ ਜੀ। ਦੇਖਣ।